ਮਾਨਸਾ ਤੋਂ ਝਨੀਰ ਨੂੰ ਜਦੋਂ ਜਾਂਦੇ ਹਾਂ ਹਾਈਵੇ ਤੇ, ਉੱਥੇ ਦਾ ਹਾਲ ਦੇਖੋ ਪਾਣੀ ਦਾ, ਕਿੰਨਾ ਕਿੰਨਾ ਪਾਣੀ ਚੜ੍ਹਿਆ ਪਿਆ। ਗੱਡੀਆਂ ਦੇ ਟਾਇਰ ਤੱਕ ਡੁੱਬ ਰਹੇ ਨੇ। ਦੇਖੋ, ਗੱਡੀ ਦੇ ਟਾਇਰ ਸਾਰੇ ਡੁੱਬ ਰਹੇ ਨੇ। ਪੁਲ ਦੇ ਨੀਚੇ ਪੂਰਾ ਪਾਣੀ ਪਾਣੀ ਹੋਇਆ ਪਿਆ। ਸੌ ਦੋ ਸੌ ਮੀਟਰ ਤੱਕ ਫੁੱਲ ਪਾਣੀ ਆ। ਉੱਥੇ ਟ੍ਰੈਫਿਕ ਆ, ਟ੍ਰੈਫਿਕ ਪੁਲ ਤੋਂ ਸ਼ੁਰੂ ਹੋ ਜਾਂਦੀ ਹੈ, ਜਿਹੜਾ ਬੱਸ ਸਟੈਂਡ ਨੂੰ ਮੋੜ ਆ, ਉੱਥੋਂ ਸ਼ੁਰੂ ਹੋ ਜਾਂਦਾ ਪਾਣੀ। ਦੇਖੋ ਕਿਵੇਂ ਲੋਕ ਬਦੀਨ ਹੋ ਕੇ ਜਾ ਰਹੇ ਨੇ। ਇਹਦਾ ਕੋਈ ਹੱਲ ਨਹੀਂ ਕਰ ਰਿਹਾ ਮਾਨਸਾ ਵਾਲਾ, ਸਿਰਫ ਤੇ ਸਿਰਫ ਆਪਦੀਆਂ ਰੋਟੀਆਂ ਸੇਕ ਰਹੇ ਨੇ, ਸਿਆਸਤ ਕਰਦੇ ਨੇ ਇਹਨਾਂ ਤੇ ਪਾਣੀ ਦਾ, ਪਰ ਇਹਨਾਂ ਤੋਂ ਕੋਈ ਹੱਲ ਨਹੀਂ ਹੋਇਆ। ਆਹ ਦੇਖੋ, ਸਵਾਰੀਆਂ ਜਿਹੜੇ ਮੋਟਰਸਾਈਕਲ ਤੇ ਨੇ ਵਿੱਚ ਵਿੱਚ ਉਹ ਤੁਰ ਕੇ ਜਾ ਰਹੀਆਂ ਨੇ। ਕਿਵੇਂ ਪਾਣੀ ਛੱਲਾਂ ਮਾਰਦਾ, ਗੰਦਾ ਪਾਣੀ ਆ ਬਿਲਕੁਲ ਸੀਵਰੇਜ ਦਾ, ਗੰਦ ਮੰਦ ਲੋਕਾਂ ਦੇ ਸਾਰਾ ਵਿੱਚ ਹੀ ਲੰਘਣਾ ਪੈ ਰਿਹਾ। ਉਹ ਮੋਟਰਸਾਈਕਲ ਤੇ ਜਾ ਰਿਹਾ ਇੱਕ ਬਾਈ ਪੈਦਲ, ਪਿੱਛੇ ਦੋ ਸਵਾਰੀਆਂ, ਉਹ ਵੀ ਤੁਰ ਕੇ ਜਾ ਰਹੇ। ਦੇਖੋ ਕਿੰਨੇ ਗੰਦੇ ਪਾਣੀ 'ਚ ਜਾ ਰਿਹਾ ਬਾਈ, ਸਾਰੇ ਕੱਪੜੇ ਭਿੱਜ ਗਏ ਉਹਦੇ। ਕਿਵੇਂ ਔਖਾ ਹੋ ਕੇ ਜਾਂਦਾ। ਇੱਕ ਅੱਗੇ ਜਾ ਰਹੀ ਆ ਸਵਾਰੀ। ਇਹਨਾਂ ਨੇ ਕੋਈ ਹੱਲ ਨਹੀਂ ਕੀਤਾ ਇਹਦਾ। ਇਹਨਾਂ ਨੇ ਬਸ ਆਉਣਾ, ਫੋਟੋਆਂ ਕਰਨੀਆਂ ਨੇ ਤੇ ਚਲੇ ਜਾਣਾ।